ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਅੱਜ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ, ਪੰਛੀਆਂ ਦਾ, ਤੋਤੇ ਮੈਨਾ ਦਾ, ਹੈ ਨਾ। ਅਤੇ ਹਰ ਤਰ੍ਹਾਂ ਦਾ ਜੋ ਵੀ ਸਾਡੇ ਸਮਾਜ ਦੇ ਵਿੱਚ ਵਾਪਰ ਰਿਹਾ, ਪੰਛੀਆਂ ਦੇ ਗੀਤ ਅਤੇ ਦਰੱਖਤਾਂ ਦੇ, ਫੁੱਲਾਂ ਦੇ ਗੀਤ, ਮਾਹੀਏ, ਲੜਾਈ ਝਗੜੇ, ਸੱਸ ਨੂੰਹ ਦਾ ਝਗੜਾ, ਸਾਰੇ ਹਰ ਤਰ੍ਹਾਂ ਦਾ ਜੋ ਸਮਾਜ 'ਚ ਵਾਪਰ ਰਿਹਾ, ਹਰ ਤਰ੍ਹਾਂ ਦਾ ਸਾਡਾ ਇਹ 'ਤੇ ਲੋਕ ਗੀਤ ਬਣਿਆ ਹੋਇਆ। ਅਤੇ ਦੇਖੋ, ਪਹਿਲਾਂ ਅਨਪੜ੍ਹ ਬੀਬੀਆਂ ਹੁੰਦੀਆਂ ਸੀਗੀਆਂ, ਉਦੋਂ ਕੋਈ ਇੰਨਾ ਲਿਖਦਾ ਨਹੀਂ ਸੀ। ਇਹ ਉਹਨਾਂ ਦੀ ਕਰਾਮਾਤ ਹੈ, ਉਹਨਾਂ ਦੇ ਗਾਏ ਹੋਏ ਗੀਤ ਨੇ ਜੋ ਧੁਰੋਂ ਧੁਰ ਚੱਲੀ ਜਾਂਦੇ ਨੇ ਪੀੜ੍ਹੀ ਦਰ ਪੀੜ੍ਹੀ, ਹੈ ਨਾ। ਅਤੇ ਹੁਣ ਯੂਟਿਊਬ ਤਾਂ ਜਮ੍ਹਾਂ ਹੀ ਸਾਂਭ ਕੇ ਰੱਖ ਹੁੰਦਾ, ਜਿਹਨੂੰ ਯਾਦ ਹੁੰਦਾ ਸੀ ਉਹ ਸੁਣਾ ਦਿੰਦਾ ਸੀ। ਫਿਰ ਡੀਜਿਆਂ ਨੇ ਲੈ ਲਈ ਇਹ ਸਾਡੀ ਥਾਂ, ਫਿਰ ਅਸੀਂ ਗਾਉਣੋਂ ਹਟ ਗਏ। ਹੁਣ ਫਿਰ ਲੋਕਾਂ ਨੇ ਮੰਗ ਰੱਖੀ ਵੀ ਸਾਡਾ ਤਾਂ ਪੁਰਾਣਾ ਵਿਰਸਾ ਹੀ ਅਸੀਂ ਭੁੱਲ ਗਏ ਸੀ, ਹੈ ਨਾ। ਅਤੇ ਆ ਜਾਓ ਫਿਰ ਹੁਣ ਆਪਾਂ ਤੁਹਾਨੂੰ ਪੁਰਾਣਾ ਵਿਰਸਾ ਆਪਣਾ ਕਾਇਮ ਰੱਖੀਏ ਅਤੇ ਸੁਣਾਈਏ ਤੁਹਾਨੂੰ ਇਹ ਗੀਤ। ਅਤੇ ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ ਅਸੀਂ ਲੈ ਕੇ ਇਹ ਗੀਤ, ਹੈ ਨਾ। ਅਤੇ ਜਿਹੜਾ ਮੈਂ ਨੁਕਤਾ ਪਾਊਂਗੀ ਉਹ ਹੈਗਾ ਸਿਰ ਦਾ, ਜਿਵੇਂ ਅੱਧਾ ਸਿਰ ਦੁਖਦਾ, ਮਾਈਗ੍ਰੇਨ ਕਹਿ ਦਿੰਦੇ ਹਾਂ, ਹੈ ਨਾ। ਅਤੇ ਇਹ ਹਲਕਾ ਜਿਹਾ ਹੀ ਹੈਗਾ, ਇਹ ਨੁਕਤਾ ਤੁਹਾਨੂੰ ਦੱਸੂ। ਫਿਰ ਪਹਿਲਾਂ ਆ ਜਾਓ ਆਪਾਂ ਆਪਣੇ ਰੰਗਾ ਰੰਗ ਪ੍ਰੋਗਰਾਮ ਵੱਲ ਅਤੇ ਕਾਪੀ ਪੈਨਸਲ ਲੈ ਕੇ ਬੈਠ ਜਿਓ, ਹੈ ਨਾ। ਅਤੇ ਲਓ ਲਾਈਏ ਫਿਰ ਰੌਣਕਾਂ, ਲਓ ਸੁਣੋ ਇਹ ਪਿਆਰਾ ਜਿਹਾ ਗੀਤ, ਆ ਜਾਓ ਫਿਰ ਗਾਈਏ। ਉਡਿਆ ਨੀ ਉਡਿਆ ਮੇਰਾ ਹਰਿਆ ਨੀ ਤੋਤਾ, ਹਰਿਆ ਨੀ ਤੋਤਾ, ਮਗਰੇ ਤਾਂ ਉੱਡ ਗਈ ਨੀ ਮੇਰੀ ਮੈਨਾ ਜਿੰਦੇ। ਕਿਤੇ ਤਾਂ ਰਹਿੰਦਾ ਨੀ ਮੇਰਾ ਹਰਿਆ ਨੀ ਤੋਤਾ, ਹਰਿਆ ਨੀ ਤੋਤਾ, ਕਿਤੇ ਤਾਂ ਰਹਿੰਦੀ ਨੀ ਮੇਰੀ ਮੈਨਾ ਜਿੰਦੇ। ਬਾਗੀ ਤਾਂ ਰਹਿੰਦਾ ਨੀ ਮੇਰਾ ਹਰਿਆ ਨੀ ਤੋਤਾ, ਹਰਿਆ ਨੀ ਤੋਤਾ, ਮੈਲੀ ਤਾਂ ਰਹਿੰਦੀ ਨੀ ਮੇਰੀ ਮੈਨਾ ਜਿੰਦੇ। ਕੀ ਕੁਝ ਤਾਂ ਖਾਵੇ ਨੀ ਮੇਰਾ ਹਰਿਆ ਨੀ ਤੋਤਾ, ਹਰਿਆ ਨੀ ਤੋਤਾ। ਕੀ ਕੁਝ ਤਾਂ ਖਾਵੇ ਮੇਰੀ ਮੈਨਾ ਜਿੰਦੇ। ਚੂਰੀ ਤਾਂ ਖਾਵੇ ਨੀ ਮੇਰਾ ਹਰਿਆ ਨੀ ਤੋਤਾ, ਹਰਿਆ ਨੀ ਤੋਤਾ। ਅੰਬੀਆਂ ਤਾਂ ਖਾਵੇ ਨੀ ਮੇਰੀ ਮੈਨਾ ਜਿੰਦੇ। ਕੀ ਕੁਝ ਤਾਂ ਬੋਲੇ ਨੀ ਮੇਰਾ ਹਰਿਆ ਨੀ ਤੋਤਾ, ਹਰਿਆ ਨੀ ਤੋਤਾ। ਕੀ ਕੁਝ ਤਾਂ ਬੋਲੇ ਨੀ ਮੇਰੀ ਮੈਨਾ ਜਿੰਦੇ। ਰਾਮ ਰਾਮ ਬੋਲੇ ਨੀ ਮੇਰਾ ਹਰਿਆ ਨੀ ਤੋਤਾ, ਹਰਿਆ ਨੀ ਤੋਤਾ। ਮਿੱਠੂ ਤਾਂ ਬੋਲੇ ਨੀ ਮੇਰੀ ਮੈਨਾ ਜਿੰਦੇ। ਉਡਿਆ ਨੀ ਉਡਿਆ ਮੇਰਾ ਹਰਿਆ ਨੀ ਤੋਤਾ, ਹਰਿਆ ਨੀ ਤੋਤਾ। ਮਗਰੇ ਤਾਂ ਉੱਡ ਗਈ ਨੀ ਮੇਰੀ ਮੈਨਾ ਜਿੰਦੇ।
ਲਓ, ਗੀਤ ਹੋਇਆ ਪੂਰਾ। ਗੀਤ ਤਾਂ ਛੋਟਾ ਸੀ ਤੇ ਉਮੀਦ ਆ ਤੁਹਾਨੂੰ ਬਹੁਤ ਪਸੰਦ ਆਇਆ ਹੋਊਗਾ, ਸਾਨੂੰ ਬਹੁਤ ਵਧੀਆ ਲੱਗਿਆ ਤੇ ਇਸੇ ਕਰਕੇ ਤੁਹਾਨੂੰ ਅੱਜ ਵੀ ਪੰਛੀਆਂ ਦਾ ਗੀਤ ਵੀ ਸੁਣਾਈਏ, ਹੈ ਨਾ। ਤੇ ਲਓ ਫਿਰ ਆ ਜਾਓ ਹੁਣ ਤੁਸੀਂ ਨੁਕਤੇ ਵੱਲ। ਨੁਕਤਾ ਤਾਂ ਚਲੋ ਜੀ, ਜਿਵੇਂ ਵੀ ਸਿਰ ਦਰਦ ਜਾਂ ਅੱਧਾ ਸਿਰ ਦਰਦ ਜਾਂ ਮਾਈਗ੍ਰੇਨ ਆਪਾਂ ਕਹਿ ਦਿੰਦੇ ਹਾਂ, ਹੈ ਨਾ, ਤਾਂ ਫਿਰ ਇਹ ਇੱਕ ਘਰੇਲੂ ਉਪਾਅ ਹੈ ਛੋਟਾ ਜਿਹਾ ਹੀ, ਹੈ ਨਾ, ਤੇ ਤੁਸੀਂ ਇਹ ਉਪਾਅ ਜ਼ਰੂਰ ਕਰੋ। ਸੁੰਡ ਜਿਹਨੂੰ ਕਹਿੰਦੇ ਆਪਾਂ ਸੁੰਡਾ, ਸੁੱਕਿਆ ਹੋਇਆ ਆਪਣਾ ਅਦਰਕ, ਸੁੰਡ ਜਾਣੀ ਕਿ ਸੌਂਫ ਦਾ ਚੂਰਨ ਬਣਾ ਲਓ। ਹੁਣ ਇਸ ਚੂਰਨ ਨੂੰ ਗਊ ਦੇ ਘੀ ਵਿੱਚ ਪਾ ਕੇ ਜਾਂ ਗਊ ਦੇ ਘੀ ਵਿੱਚ ਜਾਂ ਗਊ ਦੇ ਮੂਤਰ ਵਿੱਚ ਪਾ ਕੇ ਇਹਨੂੰ ਲਾ ਕੇ ਤੇ ਮੱਥੇ 'ਤੇ ਲੇਪ ਕਰੋ। ਤੇ ਚਾਹੇ ਇਹ ਸਿਰ ਨਾ ਵੀ ਦੁਖੇ ਤਾਂ ਵੀ ਪੰਦਰਾਂ ਦਿਨ ਲਗਾਤਾਰ ਲੇਪ ਕਰਦੇ ਰਹੋ। ਪੁਰਾਣੇ ਤੋਂ ਪੁਰਾਣਾ ਕਹਿੰਦੇ ਸਿਰ ਦਰਦ, ਮਾਈਗ੍ਰੇਨ, ਅੱਖਾਂ ਵਿੱਚ ਜਲਣ ਬਿਲਕੁਲ ਠੀਕ ਹੋ ਜੂ। ਮਹਾਂਪੁਰਸ਼ਾਂ ਦਾ ਦੱਸਿਆ ਹੋਇਆ ਨੁਕਤਾ ਹੈ। ਤੇ ਮੈਂ ਤਾਂ ਵੈਸੇ ਮੇਰਾ ਜੇ ਸਿਰ ਦੁਖਦਾ ਹੁੰਦਾ ਸੀ, ਵੈਸੇ ਤਾਂ ਮੈਂ ਪੂੜਿਆਂ ਦਾ ਦੱਸਣ ਨੁਕਤਾ ਪਾਇਆ ਹੋਇਆ, ਫੇਰ ਪਾਉਂਗੀ। ਸਦਾ ਲਈ ਮੇਰਾ ਸਿਰ ਦਰਦ ਖਤਮ ਹੋ ਗਿਆ। ਮੈਂ ਤਾਂ ਬਹੁਤ ਔਖੀ ਸੀ, ਵੀਹ ਸਾਲ ਔਖੀ ਰਹੀ, ਬਹੁਤ ਦਵਾਈਆਂ ਖਾਧੀਆਂ। ਵੀ ਸਾਡੇ ਘਰ ਨਾ ਰੇਲਵੇ ਸਟੇਸ਼ਨ ਕੋਲੇ ਹੈ ਤੇ ਟ੍ਰੇਨ ਲੰਘ ਜੇ ਖੜਕਾ ਹੁੰਦਾ ਹੈ ਨਾ, ਤੇ ਫਿਰ ਹੁਣ ਰੁਕਣਾ ਪਿਆ ਮੈਨੂੰ, ਪਤਾ ਨਹੀਂ ਕਿਹੜੇ ਵੇਲੇ ਆ ਜਾਂਦੇ, ਸਾਰਾ ਦਿਨ ਗੱਡੀਆਂ ਲੰਘੀ ਜਾਂਦੀਆਂ। ਤੇ ਇਹ ਤੁਸੀਂ ਮੈਂ ਨਾ ਫਿਰ ਉਹ ਮੈਂ ਤਾਂ ਪਾਣੀ ਦੇ ਵਿੱਚ ਹੀ ਸੁੰਡ ਦਾ ਚੂਰਨ ਬਣਾ ਕੇ ਰੱਖਿਆ ਸੀ, ਉਹ ਸਿਰ ਮੱਥੇ 'ਤੇ ਲੇਪ ਕਰ ਲੈਂਦੀ, ਤੁਰੰਤ ਫਿਰ ਸਿਰ ਦਰਦ ਠੀਕ ਹੋ ਜਾਂਦਾ ਸੀ, ਪਰ ਇਹ ਪੱਕਾ ਨਹੀਂ ਸੀ। ਫਿਰ ਹੁਣ ਉਹਨਾਂ ਨੇ ਦੱਸਿਆ ਵੀ ਤੁਸੀਂ ਪੰਦਰਾਂ ਦਿਨ ਵੀ ਇਹਦੇ ਇਹਨੂੰ ਲਾ ਕੇ ਤੁਸੀਂ ਗਊ ਮੂਤਰ 'ਚ ਜਾਂ ਗਊ ਦੇ ਘਿਓ ਵਿੱਚ ਇਹਨੂੰ ਲਾ ਕੇ ਸੁੰਡ ਨੂੰ ਮੱਥੇ 'ਤੇ ਲੇਪ ਕਰੋ, ਚਾਹੇ ਤੁਹਾਡਾ ਸਿਰ ਦੁਖਦਾ ਵੀ ਨਹੀਂ ਹੈਗਾ, ਲਾਉਣਾ ਹਟ ਗਿਆ, ਕੱਲ੍ਹ ਨੂੰ ਨਹੀਂ ਦੁਖਦਾ, ਤਾਂ ਵੀ ਲਗਾਤਾਰ ਪੰਦਰਾਂ ਦਿਨ ਲੇਪ ਕਰੋ ਤੇ ਫਿਰ ਮੁੜ ਕੇ ਕਦੇ ਸਿਰ ਦੁਖਣਾ ਨਹੀਂ। ਇਹ ਤੁਸੀਂ ਅਪਣਾ ਕੇ ਦੇਖ ਲਓ, ਹੈ ਨਾ। ਤੇ ਮੈਂ ਪੂੜਿਆਂ ਵਾਲਾ ਵੀ ਤੁਹਾਨੂੰ ਪਾਊਂ ਜਿਹਦੇ ਨਾਲ ਮੇਰਾ ਹਟਿਆ, ਪਹਿਲਾਂ ਮੇਰੇ ਪਾਏ ਹੋਏ ਨੁਕਤੇ, ਉਹ ਵੀ ਇੱਕ ਅੱਧੇ ਦਿਨ 'ਚ ਪਾ ਦੂੰਗੀ। ਤੇ ਹੁਣ ਲੰਬੀ ਹੋ ਜੂ ਵੀਡੀਓ, ਨਹੀਂ ਤਾਂ ਮੈਂ ਹੁਣੇ ਹੀ ਪਾ ਦਿਆਂ, ਹੈ ਨਾ। ਤੇ ਲਓ ਫਿਰ ਤੁਹਾਨੂੰ ਫੇਰ ਦੱਸੂੰਗੀ। ਇਹ ਤੁਸੀਂ ਜ਼ਰੂਰ ਕਰਕੇ ਦੇਖੋ ਜਿਹਨੂੰ ਸਿਰ ਦੀ ਤਕਲੀਫ ਹੈ, ਹੈ ਨਾ। ਪਰਮਾਤਮਾ ਭਲੀ ਕਰੂਗਾ ਤੇ ਤੰਦਰੁਸਤ ਹੋਵੋਗੇ। ਤੇ ਹੁਣ ਦਿਓ ਸਾਨੂੰ ਛੁੱਟੀਆਂ, ਤੇ ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।